ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪਾਣੀ ਸਾਫ਼ ਸੁਥਰਾ ਨਾ ਹੋਣ ਕਰਕੇ ਲੋਕਾਂ ਵੱਲੋਂ ਤੇ ਕਿਸਾਨਾਂ ਵੱਲੋਂ ਖਰੜ ਦੇ ਸ਼ਿਵਾਲਿਕ ਸਿਟੀ ਦੇ ਅੱਗੇ ਧਰਨਾ ਲਾ ਲਿਆ ਆ। ਤੁਸੀਂ ਵੀਡੀਓ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਜਿਹੜਾ ਕਿ ਧਰਨਾ ਲੱਗਿਆ ਆ। ਧਰਨੇ ਦੇ ਵਿੱਚ ਆਮ ਲੋਕਾਂ ਦਾ ਅਤੇ ਕਿਸਾਨਾਂ ਦਾ ਜਿਹੜਾ ਕਿ ਰੋਸ ਪ੍ਰਦਰਸ਼ਨ ਆ, ਰੋਸ ਪ੍ਰਦਰਸ਼ਨ ਕਰਨਾ ਬਣਦਾ ਵੀ ਹੈ, ਕਿਉਂਕਿ ਜੇਕਰ ਪਾਣੀ ਹੀ ਸਾਫ਼ ਸੁਥਰਾ ਨਾ ਹੋਵੇ ਤਾਂ ਸਿਹਤ ਤੇ ਕਿੰਨਾ ਵੱਡਾ ਇਫੈਕਟ ਪੈਂਦਾ ਆ, ਤੁਹਾਨੂੰ ਵੀ ਪਤਾ ਆ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਖਰ ਕਿਸ ਪ੍ਰਕਾਰ ਲੋਕਾਂ ਵੱਲੋਂ ਧਰਨਾ ਲਾ ਦਿੱਤਾ ਆ। ਦੂਰ ਦੂਰ ਤੱਕ ਜਾਮ ਹੈ ਜਿਹੜਾ ਕਿ ਕਾਰਾਂ ਦਾ ਲੱਗ ਚੁੱਕਾ ਆ। ਹਰ ਇੱਕ ਜਣਾ ਲੇਟ ਹੋ ਰਿਹਾ ਹੈ, ਕਿਉਂਕਿ ਤੁਹਾਨੂੰ ਦੱਸਦੀ ਕਿ ਲੋਕਾਂ ਵੱਲੋਂ ਜਿਹੜਾ ਕਿ ਧਰਨਾ ਲਾਇਆ ਗਿਆ ਆ। ਤੁਹਾਨੂੰ ਦੱਸਦੀ ਕਿ ਇਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕੀ ਹੈ। ਪ੍ਰਸ਼ਾਸਨ ਹੈ ਜਿਹੜਾ ਕਿ ਕਿਸਾਨਾਂ ਦੇ ਨਾਲ ਗੱਲਬਾਤ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸਦੀ ਕਿ ਸਾਰੇ ਮਾਮਲੇ ਤੋਂ ਬਾਅਦ ਇੱਕ ਜਿਹੜਾ ਕਿ ਵਿਸ਼ਵਾਸ ਹੈ ਜਿਹੜਾ ਕਿ ਆਮ ਲੋਕਾਂ ਨੂੰ ਦਵਾਇਆ, ਜਿਸ ਤੋਂ ਬਾਅਦ ਇਹ ਧਰਨਾ ਆ ਜਿਹੜਾ ਕਿ ਖਤਮ ਹੋ ਚੁੱਕਾ। ਤੁਹਾਨੂੰ ਦੱਸਦੀ ਕਿ 11 ਵਜੇ ਤੋਂ ਲੈ ਕੇ 1 ਵਜੇ ਤੱਕ ਇਹ ਧਰਨਾ ਚੱਲਦਾ ਆ। ਧਰਨੇ ਦੀ ਇੱਕੋ ਵਜ੍ਹਾ ਆ, ਪਾਣੀ ਸਾਫ਼ ਸੁਥਰਾ ਨਹੀਂ ਆ। ਕਿਸਾਨਾਂ ਦਾ ਗੁੱਸਾ, ਲੋਕਾਂ ਦਾ ਗੁੱਸਾ ਵੀ ਬਹੁਤ ਜਾਇਜ਼ ਆ, ਕਿਉਂਕਿ ਪਾਣੀ ਜੇਕਰ ਸਾਫ਼ ਸੁਥਰਾ ਨਾ ਹੋਵੇ ਆਪਣੇ ਸਰੀਰ ਦੇ ਉੱਤੇ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਆ, ਇਹ ਤੁਹਾਨੂੰ ਵੀ ਪਤਾ ਆ। ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਵੀ ਕਹਿਣਾ ਆ ਕਿ ਪਾਣੀ ਇਸ ਤਰ੍ਹਾਂ ਦਾ ਆ ਜਿਵੇਂ ਕੋਈ ਪਸ਼ੂ ਦਾ ਪਾਣੀ ਹੋਵੇ। ਜੀ ਹਾਂ ਦੋਸਤੋ, ਵੀਡੀਓ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਜਾਮ ਦੇ ਵਿੱਚ ਫਸੇ ਹੋਏ ਨੇ। ਕਿਸਾਨਾਂ ਵੱਲੋਂ, ਆਮ ਲੋਕਾਂ ਵੱਲੋਂ ਪੂਰੇ ਤਰੀਕੇ ਦੇ ਨਾਲ ਸੜਕ ਜਾਮ ਕਰ ਦਿੱਤੇ ਸੀਗੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਜਤਾਇਆ ਗਿਆ, ਜਿਸ ਤੋਂ ਬਾਅਦ ਇਹ ਧਰਨਾ ਖਤਮ ਹੋ ਚੁੱਕਾ ਆ। ਇਸ ਵਿਸ਼ੇ ਦੇ ਉੱਤੇ ਕਿਸਾਨਾਂ ਵੱਲੋਂ ਕੀ ਕਹਿਣਾ, ਆਮ ਲੋਕਾਂ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਮੈਡਮ, ਅੱਜ ਧਰਨਾ ਲਗਾਇਆ ਜਾ ਰਿਹਾ, ਕਿਆ ਕਾਰਨ ਹੈ?
ਧਰਨਾ ਲਗਾਇਆ ਜਿਹੜੀ ਸਰਕਾਰ ਸੁੱਤੀ ਪਈ ਆ, ਸਪੈਸ਼ਲੀ ਇੱਥੋਂ ਦੀ ਕੌਂਸਲ ਜਿਹੜੀ ਸੁੱਤੀ ਪਈ ਆ, ਉਹਨੂੰ ਉਠਾਉਣ ਵਾਸਤੇ, ਉਹਨੂੰ ਜਗਾਉਣ ਵਾਸਤੇ। ਅੱਜ ਖਰੜ ਦੀ ਉਹ ਹਾਲਤ ਹੋ ਗਈ ਹੈ, ਤੁਸੀਂ ਪਿੰਡਾਂ ਪਿੰਡਾਂ ਦੀਆਂ ਸੜਕਾਂ ਹਲੇ ਕਈ ਚੰਗੀਆਂ ਨੇ, ਜਦੋਂ ਕਿ ਦੂਸਰੇ ਸਟੇਟਸ ਵਿੱਚ ਚਲੇ ਜਾਓ, ਦੂਜੇ ਡਿਸਟ੍ਰਿਕਟ ਦੇ ਵਿੱਚ ਚਲੇ ਜਾਓ। ਸਾਡੇ ਖਰੜ ਦੇ ਵਿੱਚ ਜਿਹੜੇ ਕਿ ਲੋਕੀ ਆਪਣੀਆਂ ਇੰਨੀਆਂ ਵੇਚ ਕੇ, ਜ਼ਮੀਨਾਂ ਆਪਣਾ ਵੇਚ ਕੇ ਆਪਣੇ ਸ਼ਹਿਰਾਂ ਦੇ ਵਿੱਚੋਂ ਕਹਿੰਦੇ ਨੇ ਖਰੜ ਬਹੁਤ ਅੱਛਾ ਸ਼ਹਿਰ ਹੈਗਾ, ਬੱਚੇ ਪੜ੍ਹਾਉਣ ਵਾਸਤੇ ਇੱਥੇ ਸਾਰੇ ਆਏ ਨੇ ਤੇ ਆਪਣੇ ਘਰ ਖਰੀਦੇ ਨੇ, ਆਪਣੇ ਇੰਨੇ ਮਹਿੰਗੇ ਮਹਿੰਗੀਆਂ ਕੋਠੀਆਂ, ਛੋਟੇ ਮੋਟੇ ਜੋ ਵੀ ਆ, ਲੇਕਿਨ ਸਹੂਲਤਾਂ ਤੋਂ ਵਾਂਝੇ ਆ। ਕੋਈ ਸਹੂਲਤ ਨਹੀਂ ਇੱਥੇ, ਸੜਕਾਂ ਇੱਥੇ ਟੁੱਟੀਆਂ ਪਈਆਂ ਨੇ।
ਕੱਢੂਗੀ ਕੌਂਸਲ ਨਾਲੋਂ ਵੀ ਜ਼ਿਆਦਾ ਉਸ ਬੀਬੀ ਦੇ ਉੱਪਰ ਐਮਐਲਏ। ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਨੇ, ਮੈਂ ਵੀ ਪੋਲੀਟੀਕਲ ਹੈਗੀ ਆ, ਜਦੋਂ ਵੋਟਾਂ ਲੈਣ ਆਉਂਦੇ ਨੇ ਉਸ ਟਾਈਮ ਸਾਰੇ ਵਾਅਦੇ ਕਰਦੇ ਨੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ। ਅੱਜ ਕੀ ਹੋ ਰਿਹਾ? ਅੱਜ ਉਹ ਵੋਟਾਂ ਲੈ ਲਈਆਂ, ਬਣ ਗਈ, ਉਹਦਾ ਇੱਕੋ ਇੱਕ ਮਤਲਬ ਹੈ ਪੈਸਾ ਇਕੱਠਾ ਕਰਨਾ। ਔਰ ਉਸਨੇ ਕੌਂਸਲ ਦੇ ਪ੍ਰਧਾਨ ਦੇ ਪਿੱਛੇ ਪਹਿਲਾਂ ਲੱਗੀ ਰਹੀ ਕਿ ਇਹ ਕੰਮ ਨਹੀਂ ਕਰਦੀ, ਮੈਂ ਆਪਣੀ ਬਣਾਣੀ ਆ। ਹੁਣ ਆਪਣੀ ਬਣਾ ਦਿੱਤੀ ਹੈ। ਕੱਲ ਮੈਂ ਕਿਸੇ ਦਾ, ਮੈਨੂੰ ਨਹੀਂ ਪਤਾ ਕਿਹੜੇ ਪੱਤਰਕਾਰ ਵੀਰ ਨੇ ਉਹਨੂੰ ਪ੍ਰਸ਼ਨ ਕੀਤਾ ਸੀ, ਉਹਨੂੰ ਜਦੋਂ ਪੁੱਛਿਆ ਗਿਆ ਸ਼ਹਿਰ ਬਾਰੇ ਗੱਲ ਕਰੋ, ਕਹਿੰਦੀ ਸ਼ਹਿਰ ਨੂੰ ਛੱਡੋ, ਸੜਕਾਂ ਬਾਰੇ ਗੱਲ ਕਰੋ, ਕਹਿੰਦੀ ਸੜਕਾਂ ਨੂੰ ਛੱਡੋ। ਜਦੋਂ ਕੁਝ ਬੋਲਿਆ, ਕਹਿੰਦੀ ਤੁਸੀਂ ਤਾਂ ਮੇਰੇ ਪਿੱਛੇ ਹੀ ਪੈ ਗਏ ਹੋ। ਇਹ ਜਵਾਬ ਇੱਕ ਐਮਐਲਏ ਦਾ ਨਹੀਂ ਹੈ। ਐਮਐਲਏ ਦਾ ਜਵਾਬ ਇਹ ਹੁੰਦਾ ਜਿਵੇਂ ਚੁਟਕੀਆਂ ਮਾਰ ਕੇ ਉਹਨੇ ਕਿਹਾ ਸੀਗਾ ਮੈਂ ਇਹ ਕਰ ਦੂੰ, 5 ਮਿੰਟ 'ਚ ਉਹ ਕਰ ਦੂੰ, ਆ ਕੇ ਧਰਨੇ ਦੇ ਵਿੱਚ ਅੱਜ ਬੈਠੇ। ਅੱਜ ਆਉਂਦੀ ਇੱਕ ਮਿੰਟ,
ਨਹੀਂ, ਕਿਆ ਇਸ ਬਾਰੇ ਵਿੱਚ ਲੋਕ ਵੀ ਜ਼ਿੰਮੇਵਾਰ ਹੈ ਨਾ, ਜਿਹੜੇ ਕੋਠੀਆਂ ਖਰੀਦਣ ਤੋਂ ਪਹਿਲਾਂ ਜਾਂਚ ਨਹੀਂ ਕਰਦੇ ਵੀ ਇਹ ਕਲੋਨੀ ਅਪਰੂਵਡ ਨਹੀਂ ਹੈ?
ਕਈ ਕਲੋਨੀਆਂ
ਕਈ ਜਗ੍ਹਾ ਦੇ ਵਿੱਚ ਦਿੱਕਤ ਆ ਰਹੀ ਹੈ, ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਮੈਂ ਕਹਿ ਰਹੀ ਹਾਂ ਬਿਲਕੁਲ ਦੇਖਣਾ ਚਾਹੀਦਾ, ਪਰ ਕਈ ਲੋਕਾਂ ਜਿਹੜੇ ਬਾਹਰੋਂ ਆ ਕੇ ਬਣਾਉਂਦੇ ਨੇ ਉਹ ਸਬਜ਼ ਬਾਗ ਦਿਖਾਇਆ ਜਾਂਦਾ ਕਿ ਸਾਡੀ ਕਲੋਨੀ ਅਸੀਂ ਆਹ ਦੇਵਾਂਗੇ, ਅਸੀਂ ਆਹ ਕਰਾਂਗੇ, ਸਬਜ਼ ਬਾਗ ਦਿਖਾਏ ਜਾਂਦੇ ਨੇ, ਉਹ ਵਿਚਾਰੇ ਆ ਕੇ ਖਰੀਦ ਲੈਂਦੇ ਆ। ਅੱਜ ਅਗਰ ਮੈਂ ਇੱਕ ਚੀਜ਼ ਕਹਿ ਰਹੀ ਹਾਂ ਕਿ ਸਭ ਤੋਂ ਬੈਸਟ ਹੁੰਦਾ ਅਗਰ ਉਹ ਕੰਮ ਕਰਨ ਦੀ ਚਾਹਵਾਨ ਹੁੰਦੀ, ਅੱਜ ਕਹਿੰਦੀ ਮੈਂ ਧਰਨੇ ਵਿੱਚ ਆ ਕੇ ਆਸ਼ਵਾਸਨ ਦੇ ਕੇ ਜਾਂਦੀ ਕਿ ਮੈਂ ਕੁਝ ਦਿਨਾਂ ਦੇ ਅੰਦਰ ਮੈਨੂੰ ਮੋਹਲਤ ਦੇ ਦਿਓ ਔਰ ਮੈਂ ਆ ਕਰਕੇ ਇਸ ਨੂੰ ਬਣਾਉਂਗੀ। ਅੱਜ ਧਰਨਾ ਗੰਜੇ ਦਾ ਨਹੀਂ ਹੈਗਾ, ਇਹ ਆਪ ਸਾਰੇ ਲੋਕਾਂ ਵਾਸਤੇ ਆ। ਉਹ ਇੱਕ ਜਰੀਆ ਬਣਿਆ, ਉਹਨੇ ਕੋਈ ਆਪਣੀ ਇਕੱਲੀ ਆਪਣੀ ਉਹਦੀ ਕੋਠੀ ਨਹੀਂ ਹੈਗੀ, ਕੋਈ ਆਪਣੀ ਕੋਠੀ ਵਾਸਤੇ ਆ। ਮੈਨੂੰ ਵੀ ਦੁੱਖ ਹੋਇਆ, ਮੈਨੂੰ ਤਕਲੀਫ ਹੋਈ ਆ ਜਦ ਇਹ ਬੰਦਾ ਕਰ ਰਿਹਾ ਤੇ ਇਸ ਦੇ ਨਾਲ ਕਿਉਂ ਨਹੀਂ ਮਤਲਬ ਕਿ ਆ ਕੇ ਧਰਨੇ 'ਚ, ਇਹ ਉਹਦਾ ਆਪਣਾ ਪਰਸਨਲ ਧਰਨਾ ਨਹੀਂ ਹੈਗਾ ਉਹਦਾ। ਸੋ ਇਸ ਕਰਕੇ ਮੇਰੀ ਮੰਗ ਇਹੀ ਆ, ਹਾਲੇ ਤਾਂ ਸ਼ੁਰੂਆਤ ਹੋਈ ਹੈ, ਜਿਵੇਂ ਉਹ ਕਹਿੰਦੀ ਆ ਨਾ, ਉਹਨੇ ਕਿਹਾ, ਕਹਿੰਦੀ ਅਭੀ ਤਾਂ ਪਿਕਚਰ ਬਾਕੀ ਹੈ, ਤੇ ਮੈਂ ਵੀ ਅੱਜ ਕਹਿ ਰਹੀ ਹਾਂ ਪਿਕਚਰ ਅਭੀ ਬਾਕੀ ਹੈ, ਹਾਲੇ ਤਾਂ ਇਹਨੇ ਸ਼ੁਰੂਆਤ ਕੀਤੀ ਆ, ਹਾਲੇ ਤਾਂ ਇਸ ਨੂੰ ਅਸੀਂ ਮੁਕਾਮ ਦੇਣਾ ਹੈ। ਜੈ ਜੀ।
ਮੈਡਮ, ਅੱਜ ਧਰਨਾ ਲਗਾਇਆ ਜਾ ਰਿਹਾ, ਕਿਆ ਕਾਰਨ ਹੈ?
ਇਹ ਧਰਨਾ ਲਗਾਇਆ ਜਿਹੜੀ ਸਰਕਾਰ ਸੁੱਤੀ ਪਈ ਆ, ਸਪੈਸ਼ਲੀ ਇੱਥੋਂ ਦੀ ਕੌਂਸਲ ਜਿਹੜੀ ਸੁੱਤੀ ਪਈ ਆ, ਉਹਨੂੰ ਉਠਾਉਣ ਵਾਸਤੇ, ਉਹਨੂੰ ਜਗਾਉਣ ਵਾਸਤੇ। ਅੱਜ ਖਰੜ ਦੀ ਉਹ ਹਾਲਤ ਹੋ ਗਈ ਹੈ, ਤੁਸੀਂ ਪਿੰਡਾਂ ਪਿੰਡਾਂ ਦੀਆਂ ਸੜਕਾਂ ਹਾਲੇ ਕਈ ਚੰਗੀਆਂ ਨੇ, ਜਦੋਂ ਕਿ ਦੂਸਰੇ ਸਟੇਟਸ ਵਿੱਚ ਚਲੇ ਜਾਓ, ਦੂਜੇ ਡਿਸਟ੍ਰਿਕਟ ਦੇ ਵਿੱਚ ਚਲੇ ਜਾਓ, ਸਾਡੇ ਖਰੜ ਦੇ ਵਿੱਚ ਜਿਹੜੇ ਕਿ ਲੋਕੀ ਆਪਣੀਆਂ ਇੰਨੀਆਂ ਵੇਚ ਕੇ ਜ਼ਮੀਨਾਂ ਆਪਣਾ ਵੇਚ ਕੇ ਆਪਣੇ ਸ਼ਹਿਰਾਂ ਦੇ ਵਿੱਚੋਂ ਕਹਿੰਦੇ ਨੇ ਖਰੜ ਬਹੁਤ ਅੱਛਾ ਸ਼ਹਿਰ ਹੈਗਾ, ਬੱਚੇ ਪੜ੍ਹਾਉਣ ਵਾਸਤੇ ਇੱਥੇ ਸਾਰੇ ਆਏ ਨੇ ਕਿ ਆਪਣੇ ਘਰ ਖਰੀਦੇ ਨੇ, ਆਪਣੇ ਇੰਨੇ ਮਹਿੰਗੇ ਮਹਿੰਗੀਆਂ ਕੋਠੀਆਂ, ਛੋਟੇ ਮੋਟੇ ਜੋ ਵੀ ਹੈ, ਲੇਕਿਨ ਸਹੂਲਤਾਂ ਤੋਂ ਵਾਂਝੇ ਆ, ਕੋਈ ਸਹੂਲਤ ਨਹੀਂ ਇੱਥੇ, ਸੜਕਾਂ ਇੱਥੇ ਟੁੱਟੀਆਂ ਪਈਆਂ ਨੇ। ਆਸ ਖਾਸ ਕਰਕੇ ਜਿਹੜਾ ਸ਼ਿਵਾਲਿਕ ਸਿਟੀ ਆ, ਮੈਂ ਜਦੋਂ ਸ਼ਿਵਾਲਿਕ ਸਿਟੀ ਬਣ ਰਿਹਾ ਸੀ ਮੈਂ ਉਸ ਵਕਤ ਹੀ ਇਸ ਦੇ ਚ ਆ ਰਹੀ ਹਾਂ। ਸ਼ੁਰੂਆਤ ਕੀ ਹੋਈ ਸੀ, ਅੱਜ ਉਹ ਨਰਕ ਤੋਂ ਵੱਧ ਕੇ ਬਣ ਚੁੱਕਿਆ ਆ। ਅਗਰ ਕੋਈ ਬੰਦਾ ਇੱਥੋਂ ਬਿਮਾਰ ਹੋ ਜਾਏ, ਕੁਝ ਹੋ ਜਾਏ, ਮੈਂ ਕਹਿੰਦੀ ਗੱਡੀ ਕੀ ਐਂਬੂਲੈਂਸ ਨਹੀਂ ਨਿਕਲ ਸਕਦੀ।
ਜ਼ਿੰਮੇਵਾਰ ਕੌਣ ਹੈ ਇਹਦੇ ਬਾਰੇ 'ਚ?
ਕੌਂਸਲ ਜ਼ਿੰਮੇਵਾਰ, ਮੈਂ ਜ਼ਿੰਮੇਵਾਰੀ ਮੈਂ ਕੱਢੂੰਗੀ ਕੌਂਸਲ ਨਾਲੋਂ ਵੀ ਜ਼ਿਆਦਾ ਉਸ ਬੀਬੀ ਦੇ ਉੱਪਰ ਐਮਐਲਏ।
ਕਿਉਂ?
ਜਦੋਂ ਵੋਟਾਂ ਲੈਣ ਵਾਸਤੇ ਆਉਂਦੇ ਨੇ, ਮੈਂ ਵੀ ਪੋਲੀਟੀਕਲ ਹੈਗੀ ਆ, ਜਦੋਂ ਵੋਟਾਂ ਲੈਣ ਆਉਂਦੇ ਨੇ ਉਸ ਟਾਈਮ ਸਾਰੇ ਵਾਅਦੇ ਕਰਦੇ ਨੇ, ਅਸੀਂ ਆਹ ਕਰਾਂਗੇ, ਆਹ ਕਰਾਂਗੇ। ਅੱਜ ਕੀ ਹੋ ਰਿਹਾ? ਅੱਜ ਉਹ ਵੋਟਾਂ ਲੈ ਲਈਆਂ, ਬਣ ਗਈ, ਉਹਦਾ ਇੱਕੋ ਇੱਕ ਮਤਲਬ ਹੈ ਪੈਸਾ ਇਕੱਠਾ ਕਰਨਾ। ਔਰ ਉਸਨੇ ਕੌਂਸਲ ਦੇ ਪ੍ਰਧਾਨ ਦੇ ਪਿੱਛੇ ਪਹਿਲਾਂ ਲੱਗੀ ਰਹੀ ਕਿ ਇਹ ਕੰਮ ਨਹੀਂ ਕਰਦੀ, ਮੈਂ ਆਪਣੀ ਬਣਾਣੀ ਆ। ਹੁਣ ਆਪਣੀ ਬਣਾ ਦਿੱਤੀ ਹੈ। ਕੱਲ ਮੈਂ ਕਿਸੇ ਦਾ, ਮੈਨੂੰ ਨਹੀਂ ਪਤਾ ਕਿਹੜੇ ਪੱਤਰਕਾਰ ਵੀਰ ਨੇ ਉਹਨੂੰ ਪ੍ਰਸ਼ਨ ਕੀਤਾ ਸੀ, ਉਹਨੂੰ ਜਦੋਂ ਪੁੱਛਿਆ ਗਿਆ ਸ਼ਹਿਰ ਬਾਰੇ ਗੱਲ ਕਰੋ, ਕਹਿੰਦੀ ਸ਼ਹਿਰ ਨੂੰ ਛੱਡੋ, ਸੜਕਾਂ ਬਾਰੇ ਗੱਲ ਕਰੋ, ਕਹਿੰਦੀ ਸੜਕਾਂ ਨੂੰ ਛੱਡੋ। ਜਦੋਂ ਕੁਝ ਬੋਲਿਆ, ਕਹਿੰਦੀ ਤੁਸੀਂ ਤਾਂ ਮੇਰੇ ਪਿੱਛੇ ਹੀ ਪੈ ਗਏ ਹੋ। ਇਹ ਜਵਾਬ ਇੱਕ ਐਮਐਲਏ ਦਾ ਨਹੀਂ ਹੈ। ਐਮਐਲਏ ਦਾ ਜਵਾਬ ਇਹ ਹੁੰਦਾ ਜਿਵੇਂ ਚੁਟਕੀਆਂ ਮਾਰ ਕੇ ਉਹਨੇ ਕਿਹਾ ਸੀਗਾ ਮੈਂ ਇਹ ਕਰ ਦੂੰ, 5 ਮਿੰਟ 'ਚ ਉਹ ਕਰ ਦੂੰ, ਆ ਕੇ ਧਰਨੇ ਦੇ ਵਿੱਚ ਅੱਜ ਬੈਠੇ। ਅੱਜ ਆਉਂਦੀ, ਇੱਕ ਮਿੰਟ,
ਨਹੀਂ, ਕਿਆ ਇਸ ਬਾਰੇ ਵਿੱਚ ਲੋਕ ਵੀ ਜ਼ਿੰਮੇਵਾਰ ਹੈ ਨਾ, ਜਿਹੜੇ ਕੋਠੀਆਂ ਖਰੀਦਣ ਤੋਂ ਪਹਿਲਾਂ ਜਾਂਚ ਨਹੀਂ ਕਰਦੇ ਵੀ ਇਹ ਕਲੋਨੀ ਅਪਰੂਵਡ ਨਹੀਂ ਹੈ।
ਕਈ ਕਲੋਨੀਆਂ
ਕਈ ਜਗ੍ਹਾ ਦੇ ਵਿੱਚ ਦਿੱਕਤ ਆ ਰਹੀ ਹੈ, ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਮੈਂ ਕਹਿ ਰਹੀ ਹਾਂ ਬਿਲਕੁਲ ਦੇਖਣਾ ਚਾਹੀਦਾ, ਪਰ ਕਈ ਲੋਕਾਂ ਜਿਹੜੇ ਬਾਹਰੋਂ ਆ ਕੇ ਬਣਾਉਂਦੇ ਨੇ, ਉਹ ਸਬਜ਼ ਬਾਗ ਦਿਖਾਇਆ ਜਾਂਦਾ ਕਿ ਸਾਡੀ ਕਲੋਨੀ ਅਸੀਂ ਆਹ ਦਵਾਂਗੇ, ਅਸੀਂ ਆਹ ਕਰਾਂਗੇ, ਸਬਜ਼ ਬਾਗ ਦਿਖਾਏ ਜਾਂਦੇ ਨੇ, ਉਹ ਵਿਚਾਰੇ ਆ ਕੇ ਖਰੀਦ ਲੈਂਦੇ ਆ। ਅੱਜ ਅਗਰ ਮੈਂ ਇੱਕ ਚੀਜ਼ ਕਹਿ ਰਹੀ ਹਾਂ ਕਿ ਸਭ ਤੋਂ ਬੈਸਟ ਹੁੰਦਾ ਅਗਰ ਉਹ ਕੰਮ ਕਰਨ ਦੀ ਚਾਹਵਾਨ ਹੁੰਦੀ, ਅੱਜ ਕਹਿੰਦੀ ਮੈਂ ਧਰਨੇ ਵਿੱਚ ਆ ਕੇ ਆਸ਼ਵਾਸਨ ਦੇ ਕੇ ਜਾਂਦੀ ਕਿ ਮੈਂ ਕੁਝ ਦਿਨਾਂ ਦੇ ਅੰਦਰ ਮੈਨੂੰ ਮੋਹਲਤ ਦੇ ਦਿਓ ਔਰ ਮੈਂ ਆ ਕਰਕੇ ਇਸ ਨੂੰ ਬਣਾਉਂਗੀ। ਅੱਜ ਧਰਨਾ ਗੰਜੇ ਦਾ ਨਹੀਂ ਹੈਗਾ, ਇਹ ਆਪ ਸਾਰੇ ਲੋਕਾਂ ਵਾਸਤੇ ਆ। ਉਹ ਇੱਕ ਜਰੀਆ ਬਣਿਆ, ਉਹਨੇ ਕੋਈ ਆਪਣੀ ਇਕੱਲੀ ਆਪਣੀ ਉਹਦੀ ਕੋਠੀ ਨਹੀਂ ਹੈਗੀ, ਕੋਈ ਆਪਣੀ ਕੋਠੀ ਵਾਸਤੇ ਆ। ਮੈਨੂੰ ਵੀ ਦੁੱਖ ਹੋਇਆ, ਮੈਨੂੰ ਤਕਲੀਫ ਹੋਈ ਆ ਜਦ ਇਹ ਬੰਦਾ ਕਰ ਰਿਹਾ ਤੇ ਇਸ ਦੇ ਨਾਲ ਕਿਉਂ ਨਹੀਂ ਮਤਲਬ ਕਿ ਆ ਕੇ ਧਰਨੇ 'ਚ, ਇਹ ਉਹਦਾ ਆਪਣਾ ਪਰਸਨਲ ਧਰਨਾ ਨਹੀਂ ਹੈਗਾ ਉਹਦਾ। ਸੋ ਇਸ ਕਰਕੇ ਮੇਰੀ ਮੰਗ ਇਹੀ ਆ, ਹਾਲੇ ਤਾਂ ਸ਼ੁਰੂਆਤ ਹੋਈ ਹੈ, ਜਿਵੇਂ ਉਹ ਕਹਿੰਦੀ ਆ ਨਾ, ਉਹਨੇ ਕਿਹਾ, ਕਹਿੰਦੀ ਅਭੀ ਤਾਂ ਪਿਕਚਰ ਬਾਕੀ ਹੈ, ਤੇ ਮੈਂ ਵੀ ਅੱਜ ਕਹਿ ਰਹੀ ਹਾਂ ਪਿਕਚਰ ਅਭੀ ਬਾਕੀ ਹੈ, ਹਾਲੇ ਤਾਂ ਇਹਨੇ ਸ਼ੁਰੂਆਤ ਕੀਤੀ ਆ, ਹਾਲੇ ਤਾਂ ਇਸ ਨੂੰ ਮਰਸੇ ਮੁਕਾਮ ਦੇਣਾ ਹੈ। ਔਰ ਜੈ ਜੀ।
ਦੇ ਵਿੱਚ ਪਹੁੰਚੇ ਹੋ, ਕੀ ਗੱਲਬਾਤ ਹੈ?
ਦੇਖੋ ਜੀ, ਧਰਨਾ ਲਾਣਾ ਮਜਬੂਰੀ ਹੋ ਗਈ। ਕਹਿੰਦਾ ਧਰਨਾ ਬਹੁਤ ਜ਼ਰੂਰੀ ਤੇ ਸਾਡੀ ਮਜਬੂਰੀ। ਇਹ ਗੱਲ ਤਾਂ ਹੈ ਵੀ ਦੇਖੋ ਅੱਜ ਖਰੜ ਦਾ ਸ਼ਹਿਰ ਦਾ ਹਾਲ ਕੀ ਦੇਖੋ, ਥੋੜਾ ਜਿਹਾ ਬਾਰਿਸ਼ ਹੁੰਦੀ ਹੈ, ਬੱਦਲਵਾਈ ਹੋ ਜਾਂਦੀ ਹੈ, ਲੋਕਾਂ ਨੂੰ ਫਿਕਰ ਪੈ ਜਾਂਦਾ ਵੀ ਆਪਣੀਆਂ ਗੱਡੀਆਂ ਕਾਰਾਂ ਕਿਤੇ ਚੱਲੀਏ, ਬਾਹਰ ਚੱਲੀਏ, ਬੱਚਿਆਂ ਨੂੰ ਸਕੂਲ ਜਾਣ ਤੋਂ ਔਖੀ, ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਸੀਵਰੇਜ ਓਵਰਫਲੋ ਹੋਈ ਫਿਰਦੇ ਆ, ਕੋਈ ਵੀ ਸੁਵਿਧਾ ਹੈ ਜਿਹੜੀ ਸੰਵਿਧਾਨਕ ਹੱਕ ਹੈ ਸਾਡਾ, ਕੁਝ ਨਹੀਂ ਹੈ ਇੱਥੇ। ਇਹ ਨਗਰ ਕੌਂਸਲ ਆ, ਖਰੜ ਸਰਕਾਰ ਆ, Punjab ਸਰਕਾਰ ਕਹਿ ਸਕਦੇ, ਜਿਹਦੀ ਮਾੜੀ ਕਾਰਗੁਜ਼ਾਰੀ ਹੈ, ਉਹਦੇ ਖਿਲਾਫ ਅਸੀਂ ਧਰਨਾ ਇੱਕ ਖਰੜ ਸ਼ਹਿਰ ਵਾਸੀਆਂ ਦੇ ਸ਼ਿਵਾਲਿਕ ਸਿਟੀ ਦੇ ਹੱਕ 'ਚ ਅਸੀਂ ਧਰਨਾ ਲਾਇਆ ਜੀ।
ਤੁਹਾਨੂੰ ਨਹੀਂ ਲੱਗਦਾ ਵੀ ਲੋਕ ਵੀ ਕਿਤੇ ਨਾ ਕਿਤੇ ਜ਼ਿੰਮੇਦਾਰ ਨੇ, ਜਦੋਂ ਆ ਕੇ ਕੋਈ ਪਲਾਟ ਲੈਂਦੇ ਜਾਂ ਕੋਠੀ ਬਣਾਉਂਦੇ ਆ, ਪਹਿਲਾਂ ਦੇਖਦੇ ਨਹੀਂ?
ਬਈ ਇਹ ਤਾਂ ਜ਼ਿੰਮੇਵਾਰ ਤਾਂ ਦੇਖੋ ਪਹਿਲਾਂ ਸਰਕਾਰਾਂ ਬਣਦੀਆਂ, ਜਦੋਂ ਇਹ ਪਾਸ ਹੁੰਦਾ ਨਾ, ਜਦੋਂ ਪਾਸ ਹੁੰਦਾ ਉਹ ਉਦੋਂ ਹੀ ਦੇਖਣਾ ਚਾਹੀਦਾ ਇਹ ਵੀ ਇਹ ਕੌਣ ਕਿਹਨੇ ਕੀਤਾ, ਕਿੱਦਾਂ, ਸੁਵਿਧਾਵਾਂ ਕਿਹੜੀਆਂ ਹੈ, ਪਾਣੀ ਦਾ ਨਿਕਾਸ ਕਿੱਧਰ ਨੂੰ ਹੈ ਤੇ ਸੜਕਾਂ ਦਾ ਕਿੱਧਰ ਨੂੰ ਹੈ, ਇਹ ਤਾਂ ਸਰਕਾਰਾਂ ਨੇ ਦੇਖਣਾ ਹੁੰਦਾ। ਜਦੋਂ ਇੱਕ ਆਪਾਂ ਨੂੰ ਤਾਂ ਜਦੋਂ ਬਿਲਡਰ ਹੈ ਇੱਕ ਮਕਾਨ ਵੇਚਦਾ, ਉਹ ਸਾਰੀਆਂ ਸੁਵਿਧਾਵਾਂ ਉਹ ਦਿਖਾ ਕੇ ਉਹਦੇ ਵਿੱਚ ਦੱਸਦਾ ਇਹ ਵੀ ਇਹਦੇ ਵਿੱਚ ਇੰਨੀ ਕਿਲੋਮੀਟਰ ਏਅਰਪੋਰਟ ਹੈ, ਇੰਨੀ ਕਿਲੋਮੀਟਰ ਬੱਸ ਹੈ, ਇੰਨੀ ਕਿਲੋਮੀਟਰ ਮੰਨ ਗਏ ਸਕੂਲ ਹੈ, ਹਸਪਤਾਲ ਹੈ, ਇਹ ਸਾਰਾ ਕੁਝ ਦੱਸਦਾ ਉਹ। ਪਰ ਬਾਅਦ 'ਚ ਜਦ ਆਪਾਂ ਮਕਾਨ ਲੈ ਲੈਂਦੇ, ਬਣ ਜਾਂਦਾ, ਜਦੋਂ ਬਾਰਿਸ਼ ਹੁੰਦੀ ਆ, ਕੋਈ ਨਗਰ ਕੌਂਸਲ ਦਾ ਅਧਿਕਾਰੀ ਜਾਂ ਸਰਕਾਰ ਦਾ ਅਧਿਕਾਰੀ ਨਹੀਂ ਕੰਮ ਕਰਦਾ, ਤਾਂ ਸਾਨੂੰ ਪਤਾ ਲੱਗਦਾ ਵੀ ਇਹ ਤਾਂ ਅਸੀਂ ਗਲਤ ਫਸੇ।
ਜਿਹੜਾ ਅੱਜ ਧਰਨਾ ਲਾਇਆ ਹੈ, ਇਹਦੇ ਵਿੱਚ ਤੁਸੀਂ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਇਹ ਸ਼ਿਵਾਲਿਕ ਸਿਟੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪੂਰੀ ਸਿਟੀ ਦੇ ਵਿੱਚ ਹੀ ਤਕਰੀਬਨ ਗੰਦਾ ਪਾਣੀ ਪੈ ਰਿਹਾ, ਸੀਵਰੇਜ ਦਾ ਪਾਣੀ ਆ ਰਿਹਾ, ਲੋਕਾਂ ਦਾ ਰਹਿਣਾ ਇੱਥੇ ਦੁੱਭਰ ਹੋਇਆ ਹੋਇਆ। ਇਹ ਵਧੀਆ ਕਲੋਨੀਆਂ ਚੋਂ ਕਲੋਨੀ ਹੈ ਖਰੜ ਦੀ, ਪਰ ਅੱਜ ਪਾਣੀ ਕਾਰਨ ਐਂ ਲੱਗਦਾ ਕਿ ਇੱਥੇ ਲੋਕ ਨਹੀਂ ਰਹਿੰਦੇ, ਇੱਥੇ ਪਸ਼ੂ ਰਹਿੰਦੇ ਆ। ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਹੈ। ਸਰਕਾਰ ਸਿਰਫ ਤੋਂ ਸਿਰਫ ਆਪਣੇ MLA ਜਿਤਾਉਣ 'ਚ ਲੱਗੀ ਹੋਈ ਹੈ ਜਾਂ ਮਿਊਨਿਸਪਲ ਕਮੇਟੀਆਂ ਬਦਲ ਕੇ ਆਪਣੇ ਪ੍ਰਧਾਨ ਬਣਾਉਣ 'ਤੇ ਲੱਗੀ ਹੋਈ ਹੈ। ਸਰਕਾਰ ਨੂੰ ਇਹ ਵੀ ਨਹੀਂ ਪਤਾ ਕਿ ਜਿਨ੍ਹਾਂ ਨੂੰ ਅਸੀਂ ਇੱਥੇ ਪ੍ਰਧਾਨ ਬਣਾ ਰਹੇ ਹਾਂ ਉਹ ਕਿੰਨੀਆਂ ਪਾਰਟੀਆਂ ਬਦਲ ਚੁੱਕੇ ਆ। ਉਹਨਾਂ ਦਾ ਜਿਹੜਾ ਮਕਸਦ ਹੈ ਸਿਰਫ ਤੋਂ ਸਿਰਫ ਰਾਜਨੀਤੀ ਕਰਨਾ, ਸੱਤਾ ਹਾਸਲ ਕਰਨਾ। ਮੈਨੂੰ ਲੱਗਦਾ ਕਿ ਜੇ ਇਸ ਵਾਰ ਆਮ ਆਦਮੀ ਪਾਰਟੀ 27 ਦੇ ਵਿੱਚ ਨਾ ਹੀ ਅੱਵਲ ਤਾਂ ਆਉਣੀ ਨਹੀਂ, ਜੋ ਹਾਲਾਤ ਹੈ, ਜਗ੍ਹਾ ਜਗ੍ਹਾ ਧਰਨੇ ਲੱਗ ਰਹੇ ਆ, ਕੋਈ ਡਿਵੈਲਪਮੈਂਟ ਨਹੀਂ ਹੈ, ਤਾਂ ਮੈਨੂੰ ਲੱਗਦਾ ਜਿਹੜੇ ਖਰੜ ਦੇ ਹੁਣ ਪ੍ਰਧਾਨ ਬਣਾਏ ਆ ਐਮਸੀਆਂ ਤੇ ਤਸੱਦਦ ਕਰਕੇ, ਉਹ ਇਹਨਾਂ ਦੇ ਨਾਲ ਨਹੀਂ ਰਹਿਣਗੇ। ਉਹ ਕਿਸੇ ਹੋਰ ਪਾਰਟੀ ਜਿਹੜੀ ਸੱਤਾ ਧਿਰ ਹੋਊਗੀ ਉਹਦੇ ਵਿੱਚ ਛੜੱਪਾ ਮਾਰ ਜਾਣਗੇ। ਇਹਨਾਂ ਨੂੰ ਬੰਦਿਆਂ ਦੀ ਵੀ ਪਰਖ ਨਹੀਂ ਹੈ ਇਹਨਾਂ ਪਾਰਟੀਆਂ ਦੇ ਵਿੱਚੋਂ ਅਸੀਂ ਕਿਸ ਬੰਦੇ ਦੀ ਕਿੱਥੇ ਡਿਊਟੀ ਲਾਉਣੀ ਹੈ, ਕਿਹਨੂੰ ਕੀ ਅਹੁਦਾ ਦੇਣਾ, ਇਹ ਪਾਰਟੀ ਨੂੰ ਕੋਈ ਫਰਕ ਨਹੀਂ ਹੈ। ਇਹਨਾਂ ਨੇ ਡਿਵੈਲਪਮੈਂਟ ਤਾਂ ਕੀ ਕਰਾਉਣੀ ਹੈ, Punjab ਦਾ ਬੁਰਾ ਹਾਲ ਕਰਤਾ, ਇੱਕ ਤਰ੍ਹਾਂ ਦੀ ਫੇਲ ਪਾਰਟੀ ਹੈ।
ਤੁਸੀਂ ਆਹ ਕਹਿ ਰਹੇ ਹੋ ਵੀ ਪਲਟਾ ਮਾਰ ਜਾਣਗੇ, ਉਹ ਇਹ ਕਿਸ ਬੇਸ ਤੇ ਕਹਿ ਰਹੇ ਹੋ?
ਦੇਖੋ, ਹਰ ਬੰਦੇ ਦਾ ਪਿਛਲਾ ਰਿਕਾਰਡ ਹੁੰਦਾ ਹੈ, ਉਹਨਾਂ ਦਾ ਰਿਕਾਰਡ ਪਿਛਲਾ ਦੇਖੋ ਤੁਸੀਂ ਕਿ ਉਹ ਕਿੰਨੀਆਂ ਪਾਰਟੀਆਂ ਬਦਲੀਆਂ ਤੇ ਜਿਹੜੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਉਹ ਉਸੇ ਪਾਸੇ ਪਾਲਟੀ ਮਾਰ ਜਾਂਦੇ ਆ। ਸਿਰਫ ਉਹਨਾਂ ਨੇ ਆਪਣੇ ਕੰਮ ਕੱਢਣੇ ਹੁੰਦੇ ਆ ਸਰਕਾਰ ਤੋਂ, ਉਹਨਾਂ ਨੂੰ ਡਿਵੈਲਪਮੈਂਟ ਨਾਲ ਕੋਈ ਮਤਲਬ ਨਹੀਂ।
ਠੀਕ।
ਲੋਕ ਰੋਜ਼ ਪਰੇਸ਼ਾਨ ਹੋ ਰਹੇ, ਖੱਡਿਆਂ ਦੇ ਵਿੱਚ ਗੱਡੀਆਂ ਗਿਰ ਰਹੀਆਂ ਜੀ। ਮੇਰੀ ਗੱਲ ਸੁਣ ਲਿਓ, ਫਿਰ ਸਰ ਮੈਂ ਤੁਹਾਡੀ ਮੰਨ ਲੂੰਗਾ। ਗੱਲ ਇਹ ਆ, ਪੁਲਿਸ ਵੀ ਕਿਤੇ ਵਾਰਦਾਤ ਹੋ ਜੇ, ਦੇਖੋ ਪੁਲਿਸ ਵੀ ਨਹੀਂ ਪਹੁੰਚ ਸਕਦੀ ਟਾਈਮ ਤੇ, ਲੋਕ ਪੁਲਿਸ ਨੂੰ ਮਾੜਾ ਕਹਿੰਦੇ ਆ। ਫਿਰ ਇਸੇ ਕਰਕੇ ਕਹਿੰਦੇ ਵੀ ਸੜਕਾਂ ਸ਼ਹਿਰ ਦੀਆਂ ਜਿਹੜੀਆਂ ਹੈਗੀਆਂ ਨਹੀਂ ਠੀਕ ਹੈ, ਉਹ ਵਿੱਚ ਫਸਦੀਆਂ ਨੇ ਗੱਡੀਆਂ, ਬਹੁਤ ਬੁਰਾ ਹਾਲ ਹੁੰਦਾ ਸਰ। ਅੱਜ ਇਸੇ ਕਰਕੇ ਜਿਹੜਾ ਸੀਗਾ ਸਮੁੱਚੇ ਸ਼ਹਿਰ ਨਿਵਾਸੀਆਂ ਨੇ ਜਿਹੜੀ ਸੀਗੀ ਇਕੱਠੇ ਹੋ ਕੇ ਫੈਸਲਾ ਕੀਤਾ ਵੀ ਈਓ ਸਾਹਿਬ ਆਲੇ, ਐਸਡੀਐਮ ਸਾਹਿਬ ਆਲੇ ਸਰ ਹੱਲ ਫੇਰ। ਬੱਚੇ ਡੇਢ ਡੇਢ ਘੰਟਾ ਰੋਜ਼ ਲੇਟ ਹੋ ਰਹੇ ਸਕੂਲਾਂ ਤੋਂ ਜੀ। ਕੋਈ ਬਜ਼ੁਰਗ ਕਿਸੇ ਦਾ ਬਿਮਾਰ ਹੋ ਜੇ ਜੀ ਸਰ, ਬਜ਼ੁਰਗ ਟਾਈਮ ਤੇ ਹਸਪੀਟਲ ਨਹੀਂ ਪਹੁੰਚ ਸਕਦਾ, ਇੰਨਾ ਬੁਰਾ ਹਾਲ ਹੋ ਰੱਖਿਆ ਜੀ। ਵੈਸੇ ਵੀ ਸਰ ਨਾਰਮਲ ਰੋਜ਼ ਆ ਸੜਕਾਂ ਤੇ ਖੱਡੇ ਦੇਖ ਲਓ ਜੀ, ਜਾਮ ਡੇਢ ਡੇਢ ਘੰਟੇ ਇੱਥੇ ਹੀ ਲੱਗ ਜਾਂਦਾ ਲੋਕਾਂ ਦਾ।
ਠੀਕ ਹੈ ਨਾ? ਅਸੀਂ ਇਸ ਕਰਕੇ ਸਰ ਅੱਜ ਮਜਬੂਰ ਹੋ ਕੇ ਇਹ ਡਿਸੀਜਨ ਲਿਆ। ਨਹੀਂ, ਅਸੀਂ ਬਿਲਕੁਲ ਇਹਨਾਂ ਦੇ ਨਾਲ ਜਿਵੇਂ ਇਹ ਕਹਿੰਦੇ ਸੀ 1.5 ਸਾਲ ਤੋਂ ਉਵੇਂ ਹੀ ਚੱਲ ਰਹੇ ਹਾਂ ਜੀ। ਕੋਈ ਇਹ ਨਹੀਂ ਕਿ ਇਹਨਾਂ ਦੀ ਗੱਲ ਅਸੀਂ ਨਹੀਂ ਸੁਣਦੇ ਜੀ, ਹਨਾ? ਐਸਡੀਐਮ ਸਾਹਿਬ ਨੂੰ ਪੁੱਛ ਲਓ ਜੀ, 3 ਵਾਰ ਆ ਕੇ ਚਲੇ ਗਏ ਜੀ ਐਸਡੀਐਮ ਸਾਹਿਬ, ਉਹ ਆਸ਼ਵਾਸਨ ਦੇ ਕੇ ਚਲੇ ਜਾਂਦੇ ਨੇ ਸਰ। ਕੋਈ ਇਹ ਹੈ ਹੀ ਨਹੀਂ ਕਿ ਸਾਡੇ ਇੱਥੇ ਕੋਈ ਕੰਮ ਕਰਦੇ ਨੇ, ਗਟਕਾ ਹੀ ਪਵਾ ਦਿੰਦੇ ਸਰ। ਇੰਨੇ ਇੰਨੇ ਡੂੰਘੇ ਖੱਡੇ ਨੇ ਜੀ ਸਰ, ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ। ਤੁਸੀਂ ਆਪ ਬੇਸ਼ੱਕ, ਮੈਂ ਰਿਕੁਐਸਟ ਹੈ ਤੁਹਾਨੂੰ ਵੀ ਤੁਸੀਂ ਮੇਰੇ ਨਾਲ ਜਾ ਕੇ ਦੇਖ ਲਓ ਸਰ।
ਹੋ ਗਈ ਗੱਲ, ਹੋ ਗਈ ਗੱਲ, ਮੈਂ ਚੈੱਕ ਕਰਦਾ, ਚੈੱਕ ਕਰਦਾ। ਮੈਂ ਇਹ ਗੱਲ ਕਹਿਣਾ, ਹਾਈਵੇ ਜਾਮ ਕਰਨ ਦਾ ਕੀ
ਸਰ, ਲੋਕਾਂ ਦੇ ਜਜ਼ਬਾਤ ਨੇ ਜੀ, ਹੁਣ ਕੀ ਕਰੀਏ ਦੱਸੋ ਸਰ?
ਨਹੀਂ?
ਸੁਣਦੇ ਨਹੀਂ ਜੀ, ਹੁਣ ਮਜਬੂਰੀ ਹੈ ਨਾ
ਜੇ ਗੱਲ ਸੁਣੋ, ਗੱਲ ਸੁਣੋ, ਮੈਂ ਕੁਐਸਚਨ ਪੁੱਛਦਾ, ਤੁਹਾਨੂੰ ਪਤਾ ਹਾਈਵੇ ਜਾਮ ਕਰਨਾ ਕਾਨੂੰਨੀ ਅਪਰਾਧ ਮੰਨ ਨਹੀਂ ਦੇ ਸਕਦੇ?
ਸਰ। ਮੈਨੂੰ ਪਤਾ ਜੀ, ਪਰਚਾ ਤੁਸੀਂ ਦੇ ਸਕਦੇ ਹੋ, ਤੁਹਾਡੇ ਕੋਲ ਅਧਿਕਾਰ ਹੈ ਜੀ।
ਫਿਰ ਆਪਾਂ ਇਹ ਗੱਲ ਓਪਨਲੀ ਕਹਿੰਦੇ ਵੀ ਪਰਚੇ ਹੋ ਜਾਓ, ਕੋਈ ਪ੍ਰੋਬਲਮ ਨਹੀਂ।
ਪਰ ਸਰ, ਮੇਰੀ ਸੁਣੋ ਜੀ ਗੱਲ, ਮੇਰੀ ਸਰ ਇੱਕ ਮੇਰੀ ਵੀ ਸੁਣੋ
ਫਿਰ ਯਾਰ ਮੈਂ ਉਹ ਮੇਰੀ ਸੁਣ ਲਓ, ਮੈਂ ਸੁਣ ਲਈ ਤੁਹਾਡੀ ਨਾ, ਮੈਂ ਮੇਰੀ ਸੁਣ ਲਓ 10 ਮਿੰਟ 'ਚ ਵੀ ਆਪਣੇ ਕੋਲ ਕਿਹੜਾ ਅਧਿਕਾਰ ਦਿੱਤਾ ਆਪਾਂ ਨੂੰ ਕਾਨੂੰਨ ਨੇ ਕਿ ਆਪਾਂ ਮੇਨ ਹਾਈਵੇ ਜਾਮ ਕਰ ਦਈਏ? ਮਤਲਬ ਜੇ ਤੁਹਾਡੀ ਕੋਈ ਗਿਲਾ ਸ਼ਿਕਵੇ ਹੈਗੇ ਆ, ਕੰਸਰਨ ਮਹਿਕਮੇ ਨੂੰ ਵਾਰੀ ਵਾਰੀ ਜਾਓ, ਉੱਪਰ ਜਾਓ, ਜਿੱਥੇ ਮਰਜ਼ੀ ਜਾਓ। ਇਹ ਯਾਰ ਮੇਰੀ ਸੁਣ ਲਓ ਗੱਲ, ਹੁਣ ਮੈਂ ਗੱਲ ਕਰਨਾ ਪੂਰੀ।
ਸਰ, ਕਿੰਨੀ ਵਾਰ
ਮੈਂ ਤੁਹਾਨੂੰ ਇਹ ਕਹਿੰਦਾ ਕਿ ਜਿੱਥੇ ਹੈਗਾ ਉਹਦਾ ਇੱਕ ਚੈਨਲ ਬਣਿਆ, ਇੱਕ ਥਾਂ ਤੇ ਨਹੀਂ ਹੁੰਦਾ, ਦੂਜੀ ਥਾਂ, ਤੀਜੀ ਥਾਂ, ਚੌਥੀ ਥਾਂ ਜਾਓ। ਪਰ ਸੜਕ ਰੋਕਣ ਦਾ ਕਿਹਨੇ ਕਿਹਾ? ਸੜਕ ਕਿਵੇਂ ਰੋਕ ਸਕਦੇ ਆਪਾਂ? ਕਿਸ ਕਾਨੂੰਨ ਕਹਿੰਦਾ ਕਿ ਅੱਛਾ ਰੋਕ ਲਈ, ਤੁਸੀਂ ਮੰਨਦੇ ਹੋ ਰੋਕੀ ਹੈ, ਸਭ ਕੁਝ ਕੀਤਾ ਹੈ। ਹੁਣ ਜਿਹੜਾ ਸਾਡਾ ਕੰਮ ਹੈ ਉਹ ਅਸੀਂ ਕਰਾਂਗੇ ਜੀ, ਠੀਕ ਹੈ। ਸੜਕ ਮੈਂ ਦੁਬਾਰਾ ਫਿਰ ਤੁਹਾਨੂੰ ਅਪੀਲ ਕਰਦਾ, ਸੜਕ ਇੱਕ ਵਾਰ ਸਾਈਡ 'ਤੇ ਕਰੋ।
ਮਤਲਬ ਸਰ
ਜਿਹੜੀ ਮੈਂ ਤੁਹਾਡੀ ਗੱਲ ਮੰਨ ਲਈ ਗੱਲ, ਮਤਲਬ ਇਹ ਕੋਈ ਹੱਲ ਨਹੀਂ ਹੈਗਾ ਨਾ ਆਪਣੀ ਆਵਾਜ਼ ਸੁਣਾਉਣ ਲਈ ਆਪਾਂ ਕਾਨੂੰਨਾਂ ਚ ਲੈ ਲਈਏ। ਸੁਣ ਲਓ ਗੱਲ, ਜੇ ਕਿਸੇ ਨਾਲ ਕੋਈ ਮਾੜਾ ਹੋ ਰਿਹਾ ਹੈ, ਜੇ ਕੁਝ ਹੋਰ ਹੋ ਰਿਹਾ ਹੈ, ਉਹ ਕਿਸੇ ਨਾ ਕਿਸੇ ਤੰਤਰ ਬੰਤਰ ਕੋਲ ਜਾ ਰਿਹਾ ਨਾ।
2 ਮਿੰਟ ਮੈਨੂੰ
ਐ ਤਾਂ ਨਹੀਂ ਕਹਿ ਰਿਹਾ ਵੀ ਆ ਕੇ ਕਾਨੂੰਨ ਕੇ ਵੀ ਮੈਂ ਚੱਕ ਲਾਂ ਸਾਰਾ ਕੁਝ। ਆਪਾਂ ਸੜਕ ਕਿਉਂ ਰੋਕ ਰਹੇ ਹਾਂ? ਸੜਕ ਰੋਕ ਕੇ ਕੀ ਹੱਲ ਹੋ ਗਿਆ?
ਸਰ, ਮੇਰੀ ਸੁਣੋ, ਮੇਰੀ ਸੁਣੋ ਗੱਲ, ਸੁਣ ਲਓ, ਸੁਣੋ ਇੱਕ ਮਿੰਟ, ਮੇਰੀ ਬੇਨਤੀ ਹੈ ਜੀ ਕਿ ਜਿਹੜੇ ਸੀਟਾਂ ਤੇ ਬੈਠੇ ਨੇ ਕਾਉਂਸਲਰ ਤੇ ਪ੍ਰਧਾਨ, ਇਹਨਾਂ ਕੋਲ ਅਧਿਕਾਰ ਹੈਗਾ?
ਸੜਕ ਰੋਕੀ ਹੋਈ। ਹਾਂ ਹਾਂ,
ਅਸੀਂ ਟੈਕਸ ਭਰਦੇ ਹਾਂ, ਅਸੀਂ ਪੂਰੀਆਂ ਫੀਸਾਂ ਦਿੰਦੇ ਹਾਂ ਸਰ, ਇਹਨਾਂ ਕੋਲ ਅਧਿਕਾਰ ਹੈਗਾ?
ਹੋ ਗਿਆ, ਹੋ ਗਿਆ, ਮੰਨ ਲਈ ਗੱਲ ਤੁਹਾਡੀ, ਮੈਂ ਤੁਹਾਡੀ ਗੱਲ ਮੰਨ ਲਈ, ਸਾਰਾ ਠੀਕ ਹੈ, ਤੁਸੀਂ ਸਹੀ ਹੋ ਆਪਣੀ ਥਾਂ ਤੇ, ਤੁਸੀਂ ਤੁਹਾਡਾ ਆਪਣਾ ਪ੍ਰਦਰਸ਼ਨ ਕਰਨਾ ਸਹੀ ਹੈ, ਮੈਂ ਕਦੋਂ ਕਹਿੰਦਾ ਗਲਤ ਹੈ?
ਸਾਨੂੰ ਖੱਡਿਆਂ 'ਚ ਧਕੇਲਣੇ ਇਹ ਹਾਂਜੀ
ਸਹੀ ਹੈ, ਕਰੋ, ਪਰ ਕਾਨੂੰਨ ਨੂੰ ਹੱਥ ਲੈਣ ਦਾ ਕਿਹਨੇ ਅਧਿਕਾਰ ਦਿੱਤਾ?
ਹਾਂਜੀ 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 ਸਰ, ਅਸੀਂ ਕਾਨੂੰਨ ਨਹੀਂ ਹੱਥ 'ਚ ਲੈ ਰਹੇ, ਪਰ ਬੇਨਤੀ ਸੁਣੋ, ਸੁਣੋ ਮੇਰੀ ਰਿਕੁਐਸਟ ਹੈ, ਸੁਣ ਲਓ, ਮੇਰੀ ਰਿਕੁਐਸਟ ਹੈ ਇੱਕ ਮਿੰਟ
ਆ ਕੀ ਹੈ ਫਿਰ? ਨਹੀਂ ਨਹੀਂ, ਹਾਂ, ਉਹ ਮੇਰੀ ਗੱਲ ਸੁਣ ਲਓ, ਹੁਣ ਮੈਂ ਗੱਲ ਹੀ ਕਰਨੀ ਹੈ। ਆ ਕਾਨੂੰਨ ਹੱਥ 'ਚ ਨਹੀਂ, ਤੁਸੀਂ ਆਪ ਹੀ ਕਹਿਣਾ ਪਰਚਾ ਹੋ ਸਕਦਾ ਹੈ।
ਸਰ, ਮੈਂ ਹੰਬਲ request, please please give me 2 minutes. ਮੈਨੂੰ ਸਾਰਾ ਪਤਾ ਸਰ, ਮੇਰੀ ਗੱਲ ਤਾਂ ਇੱਕ ਮਿੰਟ ਸੁਣ ਲਓ ਸਰ, ਮੇਰੀ ਗੱਲ ਤਾਂ ਸੁਣ
ਹੋ ਗਈ ਗੱਲ ਫਿਰ। ਮੈਂ ਤੁਹਾਨੂੰ ਯਾਰ ਹੁਣ ਮੈਂ ਸੁਣ ਲਈ ਗੱਲ, ਮੈਂ ਤੁਹਾਨੂੰ
ਸਰ, ਇੱਕ ਮਿੰਟ,
ਲਓ ਸਰ।
ਮੈਂ ਸਰਦਾਰ ਸਾਹਿਬ, ਮੈਂ ਗੱਲ ਸੁਣ ਲਈ, ਮੈਂ ਤੁਹਾਨੂੰ ਮੰਨਦਾ ਤੁਸੀਂ ਸਹੀ,
ਤੁਸੀਂ ਪ੍ਰੋਬਲਮ ਨਹੀਂ, ਇਹ ਗੱਲ ਨਹੀਂ, ਇਹ ਗੱਲ ਨਹੀਂ।
ਪਹਿਲਾਂ ਸਰ ਇੱਕ ਸੁਣ ਲਓ ਜੀ
ਮੈਂ 74 ਸਾਲ ਦਾ, ਤਿੰਨ ਵਾਰੀ ਗਿਰ ਚੁੱਕਿਆ ਖੱਡਿਆਂ 'ਚ, ਪਾਣੀ ਦੇ ਵਿੱਚ।
ਮੈਂ ਕਹੀ ਤੁਹਾਡੀ ਗੱਲ ਮੰਨ ਲਈ, ਮੈਂ ਸੁਣ ਲਈ ਗੱਲ, ਮੈਂ ਕਹਿੰਦਾ ਤੁਸੀਂ ਸਹੀ ਹੈਗੇ ਹੋ, ਤੁਸੀਂ ਆਪਣਾ ਮੰਗ, ਆਪਣੀ ਜਿਹੜਾ ਪ੍ਰਦਰਸ਼ਨ ਹੈ ਰੋਸ਼ ਕਰ
ਮੇਰੀ ਬਾਈਪਾਸ ਸਰਜਰੀ ਹੋਈ ਹੈ।
ਸਰ, 100 ਵਾਰ ਸਰ, 100 ਵਾਰ
ਸਕਦੇ ਹੋ, ਫਿਰ ਸੜਕ
ਸਰ ਤੁਸੀਂ
ਤੇ ਸਰ 100 ਵਾਰ ਦੇ ਚੁੱਕੇ ਆ, ਨਹੀਂ ਸੁਣਦੇ ਜੀ, ਕੀ ਕਰੀਏ?
ਕਿਉਂ ਰੋਕੀ ਜਾਂਦੇ ਹੋ ਤੁਸੀਂ? ਸੜਕ, ਗੱਲ ਸੁਣੋ, ਤੁਹਾਨੂੰ ਇਹ ਸ਼੍ਰੀ ਮੈਮ ਦੀ ਗੱਲ ਸੁਣ ਲਓ, ਸੜਕ ਰੋਕਣਾ ਕਾਨੂੰਨ
ਰੋਜ਼ ਰੋਜ਼ ਸਰ ਮਰ ਰਹੇ, ਰੋਜ਼ ਮਰ ਰਹੇ ਸਰ।
ਸਰ, ਅਸੀਂ ਇੰਨੇ ਸਰ, ਮੇਰੇ ਇੰਨੇ ਪਰੇਸ਼ਾਨ ਹੋਏ ਵੇ ਅਸੀਂ।
ਮੇਰੀ ਗੱਲ ਸੁਣ ਲਓ ਯਾਰ, ਮੈਂ ਸੁਣ ਲਈ ਗੱਲ, ਮੇਰੀ ਗੱਲ ਸੁਣੋਗੇ?
ਹਾਂਜੀ,
ਤੁਸੀਂ ਆਏ, ਤੁਸੀਂ ਆਏ ਹੋ ਨਾ, ਤੁਸੀਂ ਬਚਾ ਸਕਦੇ ਹੋ ਸਾਡੀ ਗੱਲ।
ਇੱਕ ਬੰਦਾ ਗੱਲ ਸੁਣ ਲਓ।
ਪਾਣੀ ਬਹੁਤ ਖੜਦਾ ਜੀ।
ਓ ਸ਼੍ਰੀਮਾਨ, ਹੈਲੋ, ਗੱਲ ਕਰੀ ਇਹਨਾਂ ਨੇ ਤੇ ਗੱਲ ਸੁਣ ਲਓ ਮੇਰੀ, ਮੇਰੀ ਗੱਲ ਸੁਣ ਲਓ। ਮੈਂ ਤੁਹਾਡੀ ਗੱਲ ਸੁਣੀ ਜਾਂਦਾ, ਮੈਂ ਨਹੀਂ ਕਹਿੰਦਾ ਤੁਸੀਂ ਗਲਤ ਹੋ। ਤੁਸੀਂ ਆਪਣਾ ਪ੍ਰਦਰਸ਼ਨ ਕਰ ਸਕਦੇ ਹੋ, ਆਪਣੀ ਮੰਗਾਂ ਸਭ ਕੁਝ ਕਰ ਸਕਦੇ ਹੋ। ਮੈਡਮ ਗੱਲ ਸੁਣ ਲਓ ਮੇਰੀ, ਮੈਂ ਗੱਲ ਸੁਣ, ਪਰ ਮੈਂ ਫਿਰ ਗੱਲ ਇੱਕ ਚਾਹਨਾ, ਪਰ ਰੋਡ ਜਾਮ ਕਰਕੇ ਕਾਨੂੰਨ ਨੂੰ ਹੱਥ 'ਚ ਲੈ ਕੇ, ਯਾਰ ਗੱਲ ਸੁਣ ਲਓ ਮੇਰੀ, ਰੋਡ ਜਾਮ ਕਰਕੇ ਕਾਨੂੰਨ ਨੂੰ ਹੱਥ 'ਚ ਲੈ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇਸ ਗੱਲ ਨੂੰ ਮੰਨਦੇ ਹੋ ਸੀ ਵੀ ਇਸ ਰੋਡ ਤੇ ਪਰਲੇ ਪਾਸੇ ਐਂਬੂਲੈਂਸ ਹੋਣਗੇ?
ਸਰ ਮੈਂ ਤਾਂ ਸੁਣ
ਮੰਨੋ ਹਾਂ ਜਾਂ ਨਾ ਸੋ ਮੰਨਦੇ ਹੋ?
ਸਾਡੇ ਕਢਵਾ ਰਹੇ ਜੀ, ਮੁੰਡੇ ਕਢਵਾ ਰਹੇ ਸਰ।
ਓ ਯਾਰ ਮੇਰੀ ਗੱਲ ਸੁਣ ਲਓ, ਗੱਲ ਨਹੀਂ ਸੁਣਦੇ ਤੁਸੀਂ।
ਸਰ ਅਸੀਂ ਨਾਲ ਨਾਲ
ਦੇਖੋ ਜਦੋਂ ਤੁਹਾਡੇ ਕੋਲ ਦਲੀਲ ਨਹੀਂ, ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਕੋਈ ਨਹੀਂ, ਕੋਈ ਨਹੀਂ
ਮੰਨਦੇ ਹੋ ਨਾ, ਮੰਨਦੇ ਹੋ ਰੋਡ ਐਂਬੂਲੈਂਸ ਹੋਊਗੀ? ਤੁਸੀਂ ਕਹਿੰਦੇ ਕਢਵਾ ਲਓ। ਤੁਸੀਂ ਵੀ ਸਿਆਣੇ ਹੋ, ਮੈਂ ਵੀ ਸਿਆਣਾ। ਜਾਮ 'ਚ ਅੱਗੇ ਜਾਵਾਂ ਪਿੱਛੇ ਜਾਵਾਂ, ਕਿਵੇਂ ਕਢਾ ਸਕਦੇ ਹੋ? ਦੱਸੋ ਦੱਸੋ।
ਸਰ, ਮੁੰਡੇ ਸਾਈਡ ਨੂੰ ਅਸੀਂ ਸਰ ਸਾਈਡ ਕਰਕੇ ਕਢਵਾ ਰਹੇ ਆ।
ਨਹੀਂ ਹੋ ਸਕਦੀਆਂ ਵੀਰੇ।
ਸਰ ਗੱਲ ਸੁਣੋ, ਇੱਕ ਮੇਰੀ ਬੇਨਤੀ ਸਰ।
ਮੇਰੀ ਸੁਣ ਲੈ ਗੱਲ, ਉਹ ਮੇਰੀ ਗੱਲ ਸੁਣ ਲਓ, ਹੁਣ ਗੱਲ ਸੁਣੋ ਨਾ ਮੇਰੀ, ਪਹਿਲਾਂ ਮੈਂ ਦੱਸਦਾ। ਸੁਣ ਲਓ। ਸੜਕ ਐਂਬੂਲੈਂਸ ਉੱਥੇ ਵੀ ਹੋਊਗੀ, ਉੱਥੇ ਵੀ ਹੋਊਗੀ। ਖੁਦਾ ਨਾ ਖਾਲਸਾ ਤੁਹਾਡੇ ਪ੍ਰੋਬਲਮਾਂ ਕਰਕੇ, ਤੁਹਾਡੀ ਚੀਜ਼ਾਂ ਕਰਕੇ ਉਹਦੇ ਬੰਦੇ ਦਾ ਕੀ ਕਸੂਰ ਹੈ? ਕੋਈ ਕਸੂਰ ਨਹੀਂ ਉਹਦੇ ਬੰਦੇ ਦਾ ਜੀ। ਮੈਂ ਦੱਸਦਾ, ਕਿਸੇ ਦਾ ਕੋਈ ਕਸੂਰ ਨਹੀਂ। ਅੱਗੇ ਗੱਡੀਆਂ, ਪਿੱਛੇ ਗੱਡੀਆਂ, ਤੁਸੀਂ ਸੜਕ ਨੂੰ ਰੋਕ ਲਿਆ, ਮੰਨ ਲਿਆ। ਉੱਥੇ ਜੇ ਬੰਦੇ ਦੀ, ਪਰਮਾਤਮਾ ਨਾ ਕਰੇ, ਜੇ ਕਿਸੇ ਦੀ ਡੈਥ ਹੁੰਦੀ ਹੈ, who is responsible?
ਚਲੋ ਮੰਨ ਲਿਆ। ਹਾਂਜੀ ਹਾਂਜੀ, ਮੰਨ ਇੱਕ ਮੈਂ ਕਰਨਾ ਜਵਾਬ ਇੱਕ ਮਿੰਟ ਦਊਂਗਾ
ਚਲੋ ਹੋ ਗਈ। ਮੈਂ ਇਹ ਕਹਿੰਦਾ, ਸੜਕ ਰੋਕਣਾ ਕੋਈ ਅਧਿਕਾਰ ਨਹੀਂ ਸੀਗਾ। ਤੁਸੀਂ ਮੈਨੂੰ ਇਨਫੋਰਮ ਕੀਤਾ ਕਿ ਸਰ ਆਹ ਪ੍ਰੋਬਲਮ ਹੈ। ਅਲਟੀਮੇਟਲੀ ਆਪਾਂ ਪ੍ਰਦਰਸ਼ਨ ਇਸ ਵਾਸਤੇ ਕਰਦੇ ਵੀ ਕੰਸਰਨ ਮਹਿਕਮੇ ਦੀ ਗੱਲ ਪਹੁੰਚੇ। ਹੁਣ ਜੇ ਨਹੀਂ ਪਹੁੰਚਦੀ, ਉਸ ਤੋਂ ਉੱਪਰ ਹੈਗੇ ਆ, ਉਸ ਤੋਂ ਉੱਤੇ ਹੈਗੇ ਆ, ਪਰ ਸੜਕ ਰੋਕਣਾ ਕੋਈ ਹੱਲ ਨਹੀਂ ਹੈਗਾ।
ਸਰ, ਮੇਰੀ ਇੱਕ ਇੱਕ ਬੇਨਤੀ ਮੇਰੀ ਸੁਣੋ
ਮੈਂ ਤੁਹਾਡੀ ਗੱਲ ਸੁਣਦਾ, ਮੈਂ ਹੁਣ ਗੱਲ ਸੁਣਦਾ, ਆਪਾਂ ਬਹਿ ਕੇ ਸਾਈਡ ਤੇ ਗੱਲ ਕਰਦੇ ਹਾਂ। ਉਧਰ ਆ ਜਾਓ, ਉਧਰ ਆ ਜਾਓ, ਮੈਂ ਸੁਣ ਲੈਣਾ ਗੱਲ
ਸਰ, 5 ਮਿੰਟ ਸਾਡੀ ਗੱਲ ਵੀ ਸੁਣ ਲਓ ਸਰ,
ਸਰ, ਇੱਕ
ਨੂੰ ਯਾਰ।
ਸਾਡੀ ਸੁਣ ਲਓ ਸਰ।
ਇੱਕ ਮੇਰੀ ਇੱਥੇ ਹੀ ਸੁਣ ਲਓ ਜੀ, ਇੱਕ ਮਿੰਟ ਸਰ, ਇੱਕ
ਸਰ, ਸਾਡੀ ਗੱਲ ਸੁਣ ਲਓ ਸਰ।
ਉਹ ਯਾਰ ਮੈਂ ਗੱਲ ਸੁਣਨ ਤਾਂ ਆਇਆ, ਹੋਰ ਮੈਂ ਕੀ
ਸਾਡੇ ਬਜ਼ੁਰਗ
ਸਰ, ਇੱਕ ਮਿੰਟ
ਕਰਨਾ ਹੈ?
ਸਰ, ਸਾਡੇ ਬਜ਼ੁਰਗ ਗਿਰਦੇ ਸਰ ਪਾਣੀ ਵਿੱਚ ਸਰ।
ਸਰ, ਇੱਕ ਗੱਲ ਸੁਣੋ ਸਰ, ਇੱਕ ਬਜ਼ੁਰਗੋ, ਇੱਕ
ਗੱਲ ਪਹੁੰਚਾਓ ਵੀ, ਅੱਗੇ ਵੀ ਪਹੁੰਚਾਓ ਨਾ ਗੱਲ।
ਸਾਡੇ ਬੰਦੇ ਪਰੇਸ਼ਾਨ ਹੁੰਦੇ ਜੀ ਇੱਥੇ, ਉਸ ਟਾਈਮ ਕੋਈ ਵੀ ਨਹੀਂ ਆਉਂਦਾ ਜੀ।
ਮਿੰਟ ਸਰ, ਇੱਕ ਮਿੰਟ। ਜਦ ਬੇਨਤੀ ਇੰਨੀ ਕੁ ਹੈ ਸਰ, ਆਪਾਂ ਐਂਬੂਲੈਂਸ ਦੀ ਗੱਲ ਤਾਂ ਕਰ ਲਈ, ਪਰ ਰੋਜ਼ ਅੰਦਰ ਗੱਡੀਆਂ ਫਸਦੀਆਂ ਨੇ, ਬੰਦੇ ਬਜ਼ੁਰਗ ਟਾਈਮ ਤੇ ਹਸਪੀਟਲ ਨਹੀਂ ਪਹੁੰਚ ਰਹੇ ਸਰ,
ਬੰਦੇ ਗਿਰਦੇ ਆ ਜੀ, ਸੱਟਾਂ ਵੱਜਦੀਆਂ ਜੀ, ਉਹਨਾਂ ਦੇ ਕੌਣ ਕਰਦਾ ਜੀ?
ਗੱਲ ਆਪਾਂ ਮੈਂ ਸੁਣ ਲਈ ਗੱਲ, ਮੈਂ ਤੁਹਾਨੂੰ ਕਹਿੰਦਾ ਸੱਚੀ ਹਾਂ, ਤੁਸੀਂ ਸੱਚੀ ਹੋ, ਫਿਰ ਉਹਨਾਂ ਨੂੰ ਮਾਰਦੀ ਹੈ।
ਅੰਦਰ ਵੀ ਡੈਥਾਂ ਹੋ ਚੁੱਕੀਆਂ ਨੇ ਸਰ। ਫਿਰ ਸਰ ਫਿਰ ਗੱਲ ਤਾਂ ਸੁਣੋ ਸਰ, ਮੈਂ ਇਹਨਾਂ ਨੂੰ ਮਾਰ ਦਈਏ ਜਿਨ੍ਹਾਂ ਨੇ ਟੈਕਸ ਭਰਿਆ, ਜਿਨ੍ਹਾਂ ਨੇ।
ਫਿਰ ਇਹ ਗੱਲ ਬਣੀ। ਉਹ ਯਾਰ ਇਹ ਵੇਖੋ, ਐ ਨਹੀਂ, ਐ ਨਹੀਂ, ਐ ਨਹੀਂਗਾ।
ਸਰ ਮੇਰੀ ਬੇਨਤੀ, ਮੇਰੀ ਰਿਕੁਐਸਟ ਹੈ
ਮੈਂ ਗੱਲ ਸੁਣਨ ਆਇਆ, ਮੈਂ ਗੱਲ ਸੁਣਨ ਆਇਆ। ਸੁਣ,
ਸਰ, ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ, ਮੈਂ ਹਰੇਕ ਗੱਲ ਤੇ ਸਹਿਮਤ ਹਾਂ ਤੁਹਾਡੀ।
ਗੱਲ ਸੁਣ ਇੱਕ ਵਾਰ, ਉਹ ਗੱਲ ਸੁਣੋ। ਨਹੀਂ ਗੱਲ
ਬਿਨਾਂ ਘੇਰ ਲਿਆ ਕਿੰਨੀ ਵਾਰ, ਕਿੰਨੀ ਵਾਰ ਬਾਈ ਜੀ, ਕਿੰਨੀ ਵਾਰ
ਖੜ ਜਾ, ਅੱਛਾ ਗੱਲ, ਓਏ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਪਾਂ ਖੜੇ ਆ, ਮੈਂ ਉੱਥੇ ਆਣਾ, ਜਿਹਨੂੰ ਬੁਲਾਣਾ ਮੈਂ ਬੁਲਾਣਾ। ਆਇਓ ਸਾਰੇ, ਆਜੋ ਆਜੋ, ਚਲੋ ਆਜੋ।
ਚਲੋ ਚਲੋ, ਏਦਾਂ ਕਰ ਲਓ।
ਅਲਟੀਮੇਟਲੀ ਹੱਲ ਹੀ ਹੈ।
ਤੁਸੀਂ ਸਰ ਇਹੋ ਆਪਣਾ ਐਸਡੀਐਮ ਸਾਹਿਬ
ਉਹ ਮੈਂ ਹੀ ਹੈਗਾ ਜਦੋਂ ਤੱਕ
ਸੁਣ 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 ਮੇਰੀ ਗੱਲ ਅਰਜੀ ਸੁਣ
ਅਸੀਂ ਰਿਟਰਨ
ਗੱਲ ਸੁਣੋ, ਗੱਲ ਮੈਮ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਮੈਡਮ, ਮੇਰੀ ਗੱਲ ਸੁਣੋ, ਉਹ ਮੇਰੀ ਗੱਲ ਸੁਣ ਲਓ ਇੱਕ ਵਾਰ।
ਲੈ, ਐਮਐਲਏ ਆ ਜਾਵੇ, ਅਸੀਂ ਉਹਦੇ ਨਾਲ ਗੱਲ ਕਰ ਲੈਂਦੇ ਆ। ਸਾਰੇ ਸ਼ਹਿਰ ਦਾ ਨਰਕ ਨਰਕ ਬਣਾਇਆ ਪਿਆ ਉਹਨਾਂ ਨੇ।
ਆਪਾਂ ਉਹੀ ਮੈਂ ਫਿਰ ਉਸ ਗੱਲ ਚ ਆਉਣਾ ਵੀ ਆਪਣਾ ਜੋ ਹੈਗਾ ਜਿਵੇਂ ਹੈਗਾ, ਆਪਾਂ ਆਮ ਲੋਕਾਂ ਦਾ ਨਹੀਂ ਕਰਨਾ।
ਸਾਨੂੰ ਸ਼ੌਂਕ ਨਹੀਂ ਧਰਨੇ ਲਾਉਣ ਦਾ।
ਮੈਂ ਇੱਥੇ ਹੀ ਹਾਂ, ਜਦੋਂ ਤੱਕ ਤੁਹਾਨੂੰ ਕੋਈ ਵੀ ਬੰਦਾ, ਜਿਹੜਾ ਵੀ ਬੰਦਾ ਨਹੀਂ ਮਿਲਣਾ ਹੋਊਗਾ, ਇੱਥੇ ਖੜੂੰਗਾ, ਕਿਤੇ ਨਹੀਂ ਜਾਣਾ। ਜੇ ਮੈਂ ਜਾਊਂਗਾ, ਆਜੋ, ਘੰਟਾ ਵੇਟ ਆਜੋ, ਆਜੋ।
ਆਪਾਂ ਘੰਟਾ ਵੇਟ ਕਰਦੇ ਹਾਂ ਫਿਰ, ਘੰਟਾ ਵੇਟ ਕਰਦੇ ਹਾਂ, ਘੰਟਾ ਵੇਟ ਕਰੂੰਗੇ ਜੀ ਅਸੀਂ।